ਇਸ ਵਕਤ ਅਸੀਂ ਮੌਜੂਦ ਹੈਗੇ ਹਾਂ Abohar ਦੇ ਸਰਕਾਰੀ ਹਸਪੀਟਲ ਦੇ ਵਿੱਚ, ਜਿੱਥੇ ਇੱਕ ਬੜਾ ਹੀ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ ਕਿ ਇੱਕ ਪਰਿਵਾਰ ਵੱਲੋਂ ਆਪਣੀ ਸਬਜ਼ੀਆਂ ਤੇ ਲੱਕੜੀਆਂ ਦੀ ਰਾਖੀ ਕਰਨ ਵਾਸਤੇ ਕਰੰਟ ਦੀ ਸਤਾ- ਨੰਗੀ ਤਾਰ ਸੁੱਟੀ ਗਈ ਸੀ ਤੇ ਜਿਹਦੀ ਚਪੇਟ 'ਚ ਆਉਣ ਕਰਕੇ ਪਿੰਡ Dhaban Kokrian ਵਾਸੀ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਉਸ ਦਾ ਜਿਹੜਾ ਲੜਕਾ ਹੈ ਉਹ ਜ਼ਖਮੀ ਹੋ ਗਿਆ। ਪਿੰਡ ਵਾਸੀਆਂ 'ਚ ਰੋਸ਼ ਹੈਗਾ। ਵੈਸੇ ਤੁਸੀਂ ਸੁਣਿਆ ਹੋਣਾ ਹੈ ਜਾਂ ਦੇਖਿਆ ਹੋਣਾ ਹੈ ਵੀ ਪਿੰਡਾਂ ਦੇ ਵਿੱਚ ਫਸਲਾਂ ਨੂੰ ਬਚਾਉਣ ਵਾਸਤੇ ਝਟਕਾ ਤਕਨੀਕ ਅਪਣਾਈ ਜਾਂਦੀ ਹੈ, ਲੇਕਿਨ ਇਹ ਸਿੱਧਾ ਸਿੱਧਾ ਕਰੰਟ ਛੱਡਿਆ ਗਿਆ ਸੀਗਾ ਤੇ ਇਸ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਡੈੱਡ ਬੋਡੀ ਨੂੰ ਸਰਕਾਰੀ ਹਸਪੀਟਲ ਦੀ ਮੋਰਚਰੀ 'ਚ ਰਖਵਾਇਆ ਗਿਆ। ਪਿੰਡ ਵਾਸੀ ਅਸੀਂ ਮੌਜੂਦ ਹੈਗੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕੀ ਕਾਰਵਾਈ ਦੀ ਮੰਗ ਕਰ ਰਹੇ। ਕੀ ਨਾਮ ਹੈ ਜੀ ਤੁਹਾਡਾ?
ਮਲਕੀਤ ਸਿੰਘ ਜੀ।
ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ?
ਗੁਰਬਖਸ਼ ਸਿੰਘ ਜੀ।
ਕੀ ਰਿਸ਼ਤਾ ਸੀਗਾ ਤੁਹਾਡਾ?
ਸਾਡੇ ਭਾਊ ਦਾ ਜਵਾਈ ਸੀ ਜੀ।
ਠੀਕ ਹੈ।
ਹਾਂਜੀ।
ਕੀ ਗੱਲ ਕੀ ਹੋਈ ਸੀਗੀ?
ਗੱਲ ਜੀ ਦੇਖੋ, ਲੜਕੀ ਦਾ ਕੇਸ ਲੈ ਕੇ ਆਏ ਆ ਰਾਤ ਜੀ। ਇਹ ਜਾ ਰਿਹਾ ਇੱਥੋਂ ਦੀ, ਗਵਾਂਢੀਆਂ ਦੇ ਤਾਰ ਲੱਗੀ ਸੀ ਉੱਥੇ ਜੀ।
ਹੂੰ।
ਕੋਈ ਸਬਜ਼ੀ ਸੁਬਜ਼ੀ ਬੀਜ ਰਹੇ ਸੀ ਉਹ, ਉੱਥੋਂ ਹੱਥ ਲੱਗ ਗਿਆ ਜੀ, ਕਰੰਟ ਲੱਗਾ ਜੀ ਤੇ ਇਸ ਕਰਕੇ ਉਹਨਾਂ ਦੀ ਮੌਤ ਹੋ ਗਈ ਹੈ।
ਹੂੰ।
ਅਸੀਂ ਕਹਿੰਦੇ ਵੀ ਖੁਦ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਹੈ ਜੀ।
ਉਹਨਾਂ ਬੇਟਾ ਵੀ ਜ਼ਖਮੀ ਹੋਇਆ?
ਹਾਂ, ਬੇਟਾ ਵੇ ਜੀ, ਬੇਟੇ ਦੇ ਸ਼ਾਟ ਲੱਗਾ। ਜਦੋਂ ਬੇਟੇ ਨੇ ਪੁੱਠਾ ਹੱਥ ਲਾਇਆ ਜੀ, ਉਹਨੂੰ ਕਰੰਟ ਲੱਗਾ ਤੇ ਬੇਟੇ ਨੇ ਫਿਰ ਉਹਨਾਂ ਨੂੰ ਜਾ ਕੇ ਆਵਾਜ਼ ਮਾਰੀ, ਕਹਿੰਦੇ ਵੀ ਆਹ ਗੱਲ ਹੋ ਗਈ ਹੈ ਜੀ।
ਹੂੰ।
ਹਾਂਜੀ।
ਕਿੰਨੇ ਵਜੇ ਦੀ ਘਟਨਾ ਰਾਤ ਦੀ ਹੈ?
ਇਹ ਕੋ ਦੋ ਦੋ ਢਾਈ ਵਜੇ ਦੀ ਗੱਲ ਹੈ।
ਠੀਕ।
ਹਾਂਜੀ ਸਰ, ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਉਹਨਾਂ ਦੇ।
ਠੀਕ।
ਹਾਂਜੀ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਸੰਦੀਪ।
ਉਹਨਾਂ ਦਾ ਕੀ ਨਾਮ ਸੀਗਾ ਜਿਹਨਾਂ ਦੇ?
ਗੁਰਬਖਸ਼ ਸਿੰਘ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਏਦਾਂ ਵੀ ਉਹ ਲੜਕੀ ਦਾ ਕੇਸ ਲੈ ਕੇ ਆਏ ਸੀਗੇ।
ਹੂੰ।
ਉਹਨਾਂ ਵਾਈਫ ਨੂੰ ਛੱਡ ਕੇ ਆਉਂਦਾ ਪਿਆ ਸੀਗਾ ਜੀ ਘਰ ਨੂੰ ਜੀ।
ਹੂੰ।
ਤੇ ਉਹ ਜਦੋਂ ਆਉਂਦੇ ਪਏ ਸੀ ਨਾ ਜੀ, ਤੇ ਉਹਨਾਂ ਦੇ ਨਾ ਵੀ ਕੰਡੇ ਵਾਲੀ ਤਾਰ ਨੂੰ ਹੱਥ ਪੈ ਗਿਆ ਜੀ।
ਅੱਛਾ ਜੀ।
ਹਾਂਜੀ, ਉਹਨਾਂ ਦੇ ਕਾਰਨ ਵੀ ਉਹਨਾਂ ਦੀ ਮੌਤ ਹੋ ਗਈ। ਸਾਡੀ ਮੰਗ ਕੀਤੀ ਹੈ ਵੀ ਉਨ- ਉਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ।
ਇਹ ਕਰੰਟ ਜਿਹੜਾ ਛੱਡਿਆ ਗਿਆ ਸੀਗਾ, ਕਿਹਦੇ ਉੱਪਰ ਛੱਡਿਆ ਗਿਆ ਸੀ?
ਇਹ ਵੀ ਸਬਜ਼ੀ ਸੁਬਜ਼ੀ ਬੀਜੀ ਸੀਗੀ ਉਹਨਾਂ ਦੇ ਵੀ ਪਰਿਵਾਰ ਵੱਲੋਂ ਸੋ ਮਿਲਿਆ ਜੀ।
ਹੂੰ। ਅੱਛਾ ਜੀ।
ਹਾਂਜੀ।
ਸਬਜ਼ੀ ਦੇ ਉੱਪਰ ਕਰੰਟ ਛੱਡਿਆ ਹੋਇਆ ਸੀ।
ਹਾਂਜੀ।
ਠੀਕ। ਅਕਸਰ ਦੋਸਤੋ ਤੁਸੀਂ ਦੇਖਿਆ ਹੋਣਾ ਵੀ ਫਸਲਾਂ ਨੂੰ ਬਚਾਉਣ ਵਾਸਤੇ ਕਿਸਾਨਾਂ ਵੱਲੋਂ ਝਟਕਾ ਤਾਰ ਦਾ ਇਸਤੇਮਾਲ ਕੀਤਾ ਜਾਂਦਾ ਹੈ ਜਾਂ ਕੋਬਰਾ ਤਾਰਾਂ ਲਾਈਆਂ ਜਾਂਦੀਆਂ ਜਾਂ ਅ, ਕੰਡਿਆਲੀ ਤਾਰ ਲਾਈ ਜਾਂਦੀ ਹੈ ਤਾਂ ਕਿ ਫਸ- ਫਸਲ ਨੂੰ ਜਿਹੜਾ ਪਸ਼ੂ ਜਿਹੜੇ ਉਹ ਖਰਾਬ ਨਾ ਕਰਨ। ਪਰ ਜਿਹੜਾ Dhaban Kokrian ਦਾ ਕੇਸ ਆ, ਉਹ ਇੱਕ ਆਪਣੇ ਆਪ 'ਚ ਅਲੱਗਾ ਕੇਸ ਹੈਗਾ, ਜਿਹਦੇ ਵਿੱਚ ਇੱਕ ਪਰਿਵਾਰ ਨੇ ਥੋੜ੍ਹੀ ਜਿਹੀ ਸਬਜ਼ੀ ਬਚਾਉਣ ਦੇ ਖਾਤਰ ਸਿੱਧਾ ਸਿੱਧਾ ਕਰੰਟ ਛੱਡਿਆ ਸੀ। ਨੰਗੀਆਂ ਤਾਰਾਂ ਸੁੱਟੀਆਂ ਹੋਈਆਂ ਸੀ ਲੱਕੜਾਂ ਦੇ ਉੱਪਰ, ਜਿਹਦੀ ਚਪੇਟ 'ਚ ਆਉਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹੇ ਲੋਕਾਂ ਉੱਪਰ ਸਖਤ ਕਾਰਵਾਈ ਕੀਤੀ ਜਾਏ ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦਾ ਕਰੰਟ ਛੱਡਣ ਦੀ ਹਿੰਮਤ ਕੋਈ ਨਾ ਕਰੇ, ਤਾਂ ਕਿ ਕਿਸੇ ਦੀ ਜਾਨ ਨਾ ਜਾਏ, ਕਿਸੇ ਦਾ ਪਰਿਵਾਰ ਨਾ ਉਜੜੇ। ਸਵੇਰਾ ਟੀਵੀ ਲਈ ਧਰਮਿੰਦਰ ਦੀ ਰਿਪੋਰਟ।